ਦੇਸ਼ ਵਿਦੇਸ਼ ਵਿੱਚ ਵਸਦੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਡਾਕਟਰ ਬੈਂਸ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਹਿੰਦੁਸਤਾਨ ਦੀ ਯਾਤਰਾ ਕਰਦੇ ਕਰਦੇ ਇੱਕ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਰੋਡ ਤੇ ਰੁਕੇ ਹਾਂ। ਇੱਥੇ ਇੱਕ ਆਪਣੇ ਬਹੁਤ ਪਿਆਰੇ ਦੋਸਤ ਪੰਕਜ ਕਿਰਪਾਲ ਜੀ ਦੇ ਪਿਤਾ ਜੀ ਪੂਰੇ ਹੋ ਗਏ ਸਨ, ਉਹਨਾਂ ਦਾ ਸੰਸਕਾਰ ਸੀ ਤੇ ਰਸਤੇ ਦੇ ਵਿੱਚ ਸੰਸਕਾਰ ਤੋਂ ਬਾਅਦ ਅਸੀਂ ਇੱਥੇ ਮੇਰੇ ਮਸੇਰ ਬ੍ਰਦਰ ਨੇ, ਜਿਨ੍ਹਾਂ ਨੂੰ ਕਜ਼ਨ ਬ੍ਰਦਰ ਕਹਿ ਦਿੰਦੇ ਆ, ਭਿੰਦਾ ਚੱਕੀ ਵਾਲਾ, ਤੇ ਉਹਨਾਂ ਦੀ ਚੱਕੀ ਤੇ ਬੈਠੇ ਆ ਤੇ ਟ੍ਰੈਫਿਕ ਬਹੁਤ ਆ ਇਸ ਰੋਡ ਤੇ। ਹੁਸ਼ਿਆਰ ਪੁਰ ਤੋਂ ਚੰਡੀਗੜ੍ਹ ਵਾਲਾ ਰੋਡ ਆ ਇਹ। ਇਸ ਸਥਾਨ ਤੋਂ ਅਨੰਦਪੁਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਸ੍ਰੀ ਕੀਰਤਪੁਰ ਸਾਹਿਬ, ਬਾਬਾ ਬਾਲਕ ਨਾਥ, ਪੀਰ ਨਿਗਾਹੇ ਆਦਿ ਧਾਰਮਿਕ ਸਥਾਨਾਂ ਨੂੰ ਰਸਤੇ ਜਾਂਦੇ ਆ। ਆਹ ਬੱਸ ਪਤਾ ਨਹੀਂ ਕਿੱਥੇ ਨੂੰ ਜਾਣੀ ਆ, ਮੈਂ ਦੇਖੀ ਨਹੀਂ। ਸਾਡੀ ਵੀ ਗੱਡੀ ਟ੍ਰੈਫਿਕ 'ਚ ਫਸੀ ਸੀ। ਇਸੇ ਤਰ੍ਹਾਂ ਇਹ ਬੱਸ ਲੋਕਲ ਆ, ਸ਼ਾਇਦ ਲੋਕਲ ਆ, ਤੇ ਆਹ ਟਰੱਕ ਵੀ ਲੋਕਲ ਹੋਣਾ ਆ। ਤੇ ਆਹ ਫੋਟੋ ਟਰੱਕ ਦੇ ਮੂਹਰੇ ਪਤਾ ਨਹੀਂ ਕਿਹੜੀ ਲਾਈ ਆ, ਮੈਨੂੰ ਇਹ ਦੇਵਤਾ ਪਤਾ ਨਹੀਂ ਅੱਜ ਤੱਕ ਲੱਗਿਆ। ਇੱਥੇ ਮੈਂ ਜਦੋਂ ਪੰਜਾਬ 'ਚ ਆਇਆ, ਇਸ ਦੇਵਤੇ ਦਾ ਨਾਂ ਪਤਾ ਨਹੀਂ ਲੱਗਾ। ਸਾਰਿਆਂ ਦੇ ਘਰਾਂ ਮੂਹਰੇ, ਦੁਕਾਨਾਂ ਮੂਹਰੇ ਫੋਟੋ ਜ਼ਰੂਰ ਲੱਗੀ ਆ। ਮੈਂ ਪੁੱਛੂਗਾ, ਇਹ ਭਿੰਦਾ ਜੀ ਨੇ ਵੀ ਆਹ ਫੋਟੋ ਲਾਈ ਆ ਇੱਥੇ। ਤੇ ਭਿੰਦਾ ਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ ਸਿਹਤਾਂ? ਬਹੁਤ ਵਧੀਆ। ਮੈਂ ਕਿਹਾ ਬਾਕੀ ਗੱਲਾਂ ਛੱਡੋ, ਆਹ ਜਿਹੜੇ ਦੇਵਤਾ ਜੀ ਦੀ ਲਾਈ ਹੋ ਫੋਟੋ ਤੁਸੀਂ, ਆਹ ਇਹਨਾਂ ਦਾ ਨਾਂ ਨਹੀਂ ਕੋਈ ਰੱਖਿਆ?
ਲੋਕਾਂ ਨੇ ਰੱਖਿਆ ਜੀ, ਅਸੀਂ ਤਾਂ ਕੋਈ ਨਹੀਂ ਰੱਖਿਆ ਜੀ।
ਅੱਛਾ, ਤੇ ਘਰ ਵੀ ਲਾਈ ਹੋ ਆ?
ਨਹੀਂ, ਜਿਹੜੇ ਫਲੈਕਸੀਆਂ ਲਾਉਂਦੇ ਨੇ, ਆਪੇ ਲਾ ਜਾਂਦੇ ਨੇ।
ਆਪ ਹੀ ਲਾ ਜਾਂਦੇ ਆ। ਬਹੁਤ ਅੱਛੇ ਆ ਵੈਸੇ ਤਾਂ। ਜੀਭ ਜੂਭ ਕੱਢਣੀ ਜ਼ਿਆਦਾ ਜ਼ਰੂਰੀ ਸੀ ਕੋਈ?
ਇਹ ਬਿਮਾਰ ਹੋ ਗਏ ਸੀ ਤਾਂ ਨਹੀਂ ਕਰੀ।
ਥੋੜ੍ਹਾ ਜਿਹਾ ਬਿਮਾਰ ਹੋ ਗਏ ਸੀ?
ਪਹਿਲਾਂ ਠੀਕ ਰਹਿੰਦੇ ਸੀ।
ਅੱਛਾ, ਮੈਂ ਕਿਹਾ ਇਹ ਜਿਹੜਾ ਇੰਨਾ ਰੋਡ ਤੇ ਜਾਮ ਰਹਿੰਦਾ, ਇਹਨਾਂ ਕਰਕੇ ਤਾਂ ਨਹੀਂ ਕਿਤੇ?
ਨਹੀਂ, ਇਹ ਦੇਖ ਦੇਖ ਕੇ ਜੀਭ ਕੱਢਦੇ।
ਅੱਛਾ, ਇਹਨਾਂ
ਜਿਹੜਾ ਜਾਮ ਵਧੀ ਜਾਂਦਾ ਜੀ, ਜੀਭ ਬਾਹਰ ਆਈ ਜਾਂਦੀ।
ਅੱਛਾ, ਜਾਮ ਦੇਖ ਕੇ, ਇੰਨਾ ਟ੍ਰੈਫਿਕ ਦੇਖ ਕੇ ਇਹਨਾਂ ਦੀ ਜੀਭ ਬਾਹਰ ਆਉਂਦੀ ਆ। ਠੀਕ ਆ।